ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੀ ਡਿਮੋਲੀਸ਼ਨ ਲਈ ਆਏ ਆ ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਹੈ ਰਵੀਨਾ ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀਐਸ ਐਕਟ ਦੇ 7-8 ਮੁਕੱਦਮੇ ਦਰਜ ਨੇ, ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਨੇ। ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਹਾਂ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ। ਬਾਕੀ ਦੂਜਾ ਜਿਹੜਾ ਇਹ ਏਰੀਆ, ਏਰੀਏ ਦੇ ਵਿੱਚ ਲੋਕ ਇਹਨਾਂ ਤੋਂ ਬਹੁਤ ਦੁਖੀ ਸੀ ਤੇ ਨਸ਼ੇ ਦਾ ਵੀ ਕੰਮ ਕਰਦੇ ਸੀ। ਇਹਦੀ ਭੈਣ ਵੀ ਤੇ ਇਹ ਵੀ ਦੋਨੋਂ, ਇਹਨਾਂ ਤੇ ਦੋਹਾਂ ਤੇ ਮਿਲਾ ਕੇ 7, 8, 9 ਮੁਕੱਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਸੀ। ਸੋ ਜਿਹੜੀਆਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ, ਇਹਨਾਂ ਨੂੰ ਸਿੱਧੇ ਰਸਤੇ ਤੇ ਲਿਆਉਣ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ।
ਸਰ, ਰੋਬਰਟ ਤੇ ਜਿਹੜੀ ਉਹਦੀ ਭੈਣ ਹੈਗੀ ਆ, ਉਹ ਇਸ ਟਾਈਮ ਪੁਲਿਸ ਦੀ ਗ੍ਰਿਫਤ ਵਿੱਚ ਹੈਗੀ ਆ, ਜੇਲ੍ਹ 'ਚ ਨੇ ਜਾਂ ਫਿਰ ਭੱਜੇ ਹੋਏ ਨੇ?
ਨਹੀਂ, ਪੁਲਿਸ ਦੀ ਗ੍ਰਿਫਤ 'ਚ ਨਹੀਂ ਹੈਗੇ, ਘਰੋਂ ਗਏ ਹੋਏ ਨੇ। ਤੇ ਰੋਬਰਟ ਸਾਡਾ ਇਹ ਡਰੱਗ ਪੈਡਲਰ ਵੀ ਹੈ, ਪੈਡਲਰ ਲਿਸਟ ਦੇ ਵਿੱਚ ਵੀ ਹੈ, ਕਿਉਂਕਿ ਐਕਟਿਵਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਤੇ ਹੁਣ ਵੀ ਇਹ ਕਿਤੇ ਰੂਪੋਸ਼ ਹੈ ਤੇ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਰਾਉਂਡ ਅਪ ਕਰਨ ਦੀ।
ਤੇ ਨਸ਼ਾ ਤਸਕਰਾਂ ਨੂੰ ਕੀ ਤੁਹਾਡਾ ਸੰਦੇਸ਼ ਹੈ? ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋ?
ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਆ ਵੀ ਇਹ ਕੰਮਾਂ ਤੋਂ ਦੂਰ ਹਟੋ ਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ, ਪੰਜਾਬ ਇੱਕ ਵਧੀਆ ਪੰਜਾਬ ਸਿਰਜੀਏ, ਜਿਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ। ਸੋ ਸਟਰੀਮ ਲਾਈਨ 'ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ, ਆਪਣੇ ਏਰੀਏ ਨੂੰ ਇੱਕ ਵਧੀਆ ਸੁਡੌਲ ਬਣਾਈਏ ਤੇ ਉਹੀ ਹੱਸਦਾ ਖੇਡਦਾ ਪੰਜਾਬ ਦੇ ਸੀ।
ਹੈ ਨਹੀਂ ਹੈ।
ਸਰ, ਹੁਣ ਤੱਕ ਕਿੰਨੇ ਮਾਮਲੇ ਸੁਲਝਾ ਲਏ ਗਏ ਆ ਜਿਹੜੇ ਤਾਂ ਜੀ?
ਮਾਮਲੇ ਸੁਲਝਾਉਣ ਨੂੰ ਤਾਂ ਡੇਲੀ ਕਾਫੀ ਜ਼ਿਆਦਾ ਹੁੰਦੇ ਨੇ।
ਜੀ
ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ, ਯੁੱਧ ਨਸ਼ਾ ਵਿਰੁੱਧ ਚੱਲਿਆ, ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਇਹਦੇ 'ਤੇ ਕਾਮਯਾਬੀ ਵੀ ਪਾਈ ਹੈ ਅਤੇ ਲੋਕ ਵੀ ਸਾਡੀ ਹੈਲਪ ਲਈ ਖੁਦ ਅੱਗੇ ਆ ਕੇ ਅਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ।
ਜੀ।
ਅਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ। ਅਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ, ਜਦੋਂ ਇਹੋ ਜਿਹਾ ਵਾਤਾਵਰਨ ਸਿਰਜਦਾ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਹਦੇ ਇਸ ਅਲਾਮਤ 'ਤੇ ਕਾਮਯਾਬੀ ਨਾਲ।
Thank you sir, thank you. ਠੀਕ ਹੈ।
ਵਾਈਡ ਜ਼ਿਆਦਾ ਹੋ ਜਾਣਾ ਭਾਜੀ। ਕਲੋਜ਼ ਅਪ ਕਰ ਲਾ। ਮੈਂ ਵਿੱਚ ਮੈਂ ਵੀ ਕਲੋਜ਼ ਅਪ ਕਰਨਾ, ਮੈਂ ਤਾਂ ਵੀ ਚੱਲੂ।
ਓਏ ਇੱਧਰ ਨੂੰ ਹੈਲੋ।
ਬਰੇ।
ਪਿੱਛੇ ਆਇਆ ਸਵਾਮੀ ਥੋੜਾ ਜਿਹਾ।
ਗੇਟ ਖੋਲ੍ਹ, ਪਿੱਛੇ ਆ ਜਾਓ, ਦੀਵਾਰ ਦਾ ਭਰੋਸਾ ਕੋਈ ਨਹੀਂ।
ਜਿੰਦਾਬਾਦ ਜਿੰਦਾਬਾਦ। ਪੰਜਾਬ ਪੁਲਿਸ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਜੀ ਸਰ, punjab police ਮੁਰਦਾਬਾਦ।
ਮੈਂ ਡਾਕਟਰ ਦੀਪਕ ਕੁਮਾਰ ਮੰਨਣ ਤੇ ਹਲਕਾ ਸਾਊਥ। ਅੱਜ ਜਿਹੜਾ ਇਹ ਰੋਬਰਟ ਸਿੱਧੂ, ਜਿਹੜਾ ਇਹ ਲੰਬੇ ਸਮੇਂ ਤੋਂ ਨਸ਼ਾ ਦਾ ਕੰਮ ਕਰ ਰਿਹਾ ਸੀ, ਉਹਦਾ ਘਰ ਢਾਉਣ ਦੀ ਜਿਹੜੀ ਮੁਹਿੰਮ ਚੱਲੀ ਆ ਤੇ ਇਹ ਜਿਹੜੀ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ, ਉਹਦੇ ਤਹਿਤ ਇਹਦਾ ਘਰ ਢਾਇਆ ਜਾ ਰਿਹਾ। ਪਿਛਲੇ ਲੰਬੇ ਸਮੇਂ ਤੋਂ ਇਹਨੂੰ ਇੱਥੇ ਪਰਚੇ ਵੀ ਦਰਜ ਨੇ, ਇਹਦੇ ਪਰਿਵਾਰ ਦੇ ਵਿੱਚ ਵੀ ਸਿਸਟਰ ਦੇ ਪਰਚੇ ਦਰਜ ਨੇ। ਇਹਨੂੰ ਸਰਕਾਰ ਵੱਲੋਂ ਵੀ, ਇਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਭਾਈ ਇਹ ਇਹਨਾਂ ਨਸ਼ਿਆਂ ਤੋਂ ਦੂਰ ਹੋ ਜੇ ਤਾਂ ਕਿ ਲੋਕਾਂ ਦੇ ਘਰ ਘਰ ਬਚ ਜਾਣ, ਪਰ ਇਹ ਨਹੀਂ ਸਮਝਿਆ। ਜੋ ਨਹੀਂ ਸਮਝਿਆ ਤੇ ਉਸ ਤੋਂ ਬਾਅਦ ਫਿਰ ਇਹ ਜਿਹੜੀ ਕਾਰਵਾਈ ਕਰਨੀ ਪਈ। ਇਹਦੇ ਨਾਲ ਮੈਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਆਪਣੇ ਹਲਕੇ ਦੇ ਐਮਐਲਏ ਸ਼੍ਰੀਮਤੀ ਰਜਿੰਦਰਪਾਲ ਕੌਰ ਛੀਨਾ ਜੀ, ਜਾਣੀ ਕਿ ਜਿਨ੍ਹਾਂ ਨੇ ਜਾਣੀ ਕਿ ਜਿਹੜੇ ਆ ਇਹ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਉਹਨੂੰ ਪੂਰਾ ਹੰਗਾਰਾ ਦੇ ਕੇ ਦਿਨ ਰਾਤ ਇੱਕ ਕਰਕੇ ਇਹ ਇੱਕ ਪ੍ਰਣ ਕੀਤਾ ਹੋਇਆ ਇਹ ਭਾਈ ਜਿਹੜਾ ਨਸ਼ਾ ਆ, ਜਿਹੜਾ ਸਾਡੇ ਪੰਜਾਬ ਨੂੰ ਖਤਮ ਕਰ ਰਿਹਾ, ਜਾਣੀ ਕਿ ਉਹਨੂੰ ਅਸੀਂ ਖਤਮ ਕਰ ਦੇਣਾ, ਪੰਜਾਬ ਤੋਂ ਬਾਹਰ ਕੱਢ ਦੇਣਾ। ਧੰਨਵਾਦ। ਵੇਖੋ, ਇਹ ਜਿਹੜੇ ਕਾਰਵਾਈਆਂ ਹੋ ਰਹੀਆਂ ਨੇ, ਇਹਨਾਂ ਕਾਫੀ ਫਰਕ ਪੈ ਰਿਹਾ। ਜਿਹੜੇ ਨਸ਼ਾ ਤਸਕਰ ਨੇ ਡਰ ਰਹੇ ਨੇ, ਇਹ ਜਿਹੜੀਆਂ ਕਾਰਵਾਈਆਂ ਹੋਈ ਜਾਣਗੀਆਂ ਉਹਦੇ ਨਾਲ ਜਾਣੀ ਕਿਤੇ ਨਾ ਕਿਤੇ ਫਰਕ ਤਾਂ ਵੇਖੋ ਪੈਂਦਾ ਹੀ ਆ। ਸ਼ੁਰੂਆਤ ਤਾਂ ਹੁੰਦੀ ਆ, ਲੋਕ ਜਿਹੜੇ ਨੇ ਇਹਦੀ ਬਹੁਤ ਸਰਾਹਨਾ ਕਰਦੇ ਨੇ। ਉਹ ਲੋਕ ਸਿੱਧੇ ਤੌਰ ਤੇ ਤਾਂ ਇਹਨਾਂ ਨਾਲ ਪੰਗਾ ਨਹੀਂ ਲੈ ਸਕਦੇ, ਜੋ ਸਰਕਾਰ ਕਾਰਵਾਈ ਕਰਦੀ ਆ ਤੇ ਲੋਕ ਜਿਹੜੇ ਨੇ ਦਿਲੋਂ ਖੁਸ਼ ਹੁੰਦੇ ਨੇ। ਦੋ ਜਾਣੀ ਕਿ ਇੱਕ ਸੀਐਮ ਸਾਹਿਬ ਨੂੰ ਉਹ ਧੰਨਵਾਦ ਕਰਦੇ ਨੇ, ਅਸੀਸਾਂ ਦਿੰਦੇ ਨੇ ਕਿ ਭਾਈ ਇਹ ਜਿਹੜੀ ਕਾਰਵਾਈ ਉਹਨਾਂ ਦੇ ਬੱਚੇ ਜਿਹੜੇ ਉਹ ਨਸ਼ਿਆਂ ਤੋਂ ਬਚ ਸਕਣ।
ਕੀ ਨਾਮ ਹੈ ਭਾਜੀ ਮੈਂ ਸੁਰੇਸ਼ ਕੁਮਾਰ ਸੋਨੂ ਜੀ, ਅੱਜ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਪੰਜਾਬ ਪੁਲਿਸ ਦਾ, ਜੋ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਉਹਨਾਂ ਨੇ ਬਹੁਤ ਹੀ ਵਧੀਆ ਬੇਮਿਸਾਲੀ ਇਹ ਜੋ ਸਜ਼ਾ ਜੋ ਦਿੱਤੀ ਜਾ ਰਹੀ ਹੈ, ਤੇ ਇਸ ਦੇ ਨਾਲ ਜੋ ਵੀ ਕਿਸੇ ਦੇ ਘਰਾਂ ਦੇ ਵਿੱਚ ਇਹ ਨਸ਼ਾ ਫੈਲਿਆ ਹੋਊਗਾ ਤੇ ਉਹਨਾਂ ਨੂੰ ਵੀ ਸਬਰ ਤੇ ਸੰਤੋਖ ਮਿਲਦਾ ਹੋਊਗਾ ਵੀ ਹਾਂ ਵੀ ਇਸ ਬੰਦਿਆਂ ਨੇ, ਇਹਨਾਂ ਨੇ ਸਾਡੇ ਘਰਾਂ ਦੇ ਵਿੱਚ ਆਹ ਕੁਛ ਖਰਾਬੀ ਕੀਤੀ, ਸਾਡੇ ਬੱਚੇ ਰੋਲਣ ਤੇ ਸਾਨੂੰ ਮਜਬੂਰ ਕੀਤਾ ਜਾਂ ਸਾਨੂੰ ਤੰਗ ਪਰੇਸ਼ਾਨ ਕੀਤਾ, ਤੇ ਇਸ ਸਜ਼ਾ ਦੇ ਨਾਲ ਉਹਨਾਂ ਨੂੰ ਇਹ ਆ ਜੂਗੀ, ਇਹ ਥੋੜਾ ਜਿਹਾ ਪਤਾ ਲੱਗ ਜੂਗਾ ਕਿ ਅਗਾਂਹ ਤੋਂ ਅਸੀਂ ਇਹ ਕੰਮ ਛੱਡ ਦਈਏ। ਤੇ ਪੰਜਾਬ ਪੁਲਿਸ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਤੋਂ ਇਸ ਡਰ ਦੇ ਨਾਲ ਹੁਣ ਸਾਨੂੰ ਦੇਖਣ ਨੂੰ ਵੀ ਮਿਲਦਾ ਵਾ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਪੰਜਾਬ ਦਾ ਸੂਬਾ ਛੱਡ ਕੇ ਪੰਜਾਬ ਤੋਂ ਬਾਹਰ ਚਲੇ ਗਏ ਹਨ, ਇਹ ਵੀ ਦੇਖਣ ਨੂੰ ਮਿਲਦਾ। ਤੇ ਜਿਹੜੇ ਕਰ ਰਹੇ ਹਨ ਉਹ ਵੀ ਆਪਣੇ ਹੁਣ ਜੋ ਲੱਗਦਾ ਹੈ ਕਿ ਚਲੇ ਜਾਣਗੇ, ਜੋ ਇਹ ਬੇਮਿਸਾਲ ਸਜ਼ਾ ਦਿੱਤੀ ਜਾ ਰਹੀ ਹੈ। ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! ਪੰਜਾਬ ਸਰਕਾਰ ਜਿੰਦਾਬਾਦ! Punjab police ਜਿੰਦਾਬਾਦ! Punjab police ਜਿੰਦਾਬਾਦ! Punjab police ਜਿੰਦਾਬਾਦ!
ਸਰਕਾਰ ਜਿੰਦਾਬਾਦ! Punjab police ਜਿੰਦਾਬਾਦ! ਸੀਐਮ ਭਗਵੰਤ ਮਾਨ ਜਿੰਦਾਬਾਦ!